ਆਪਣਾ?
ਰਜਿੰਦਰ ਕੁਮਾਰ ਜੀ।
ਕਿਹੜਾ ਪਿੰਡ ਆਪਣਾ?
ਟੂਟੋ ਮਜਾਰਾ ਜੀ।
ਇਹ ਪਾਣੀ ਕਦੋਂ ਤੋਂ ਆਇਆ ਵਾ?
ਭਾਈ ਭਾਈ ਸਵੇਰ ਦਾ ਹੀ ਚੱਲਦਾ।
ਤੁਸੀਂ ਸੇਵਾ ਕਰ ਰਹੇ ਆ, ਬਚਾਅ ਕਰ ਰਹੇ ਆ।
ਹਾਂਜੀ ਭਾਈ।
ਮੁਬਾਰਕਾਂ ਤੁਹਾਨੂੰ ਵੀਰੇ, ਬਹੁਤ ਚੰਗਾ ਕੰਮ ਕਰ ਰਹੇ ਆ। ਓਕੇ ਵੀਰੇ, ਬਾਏ ਵੀਰੇ। ਸੋ ਦੇਖੋ ਤੁਸੀਂ ਪਾਣੀ ਦਾ ਕਿੰਨਾ ਵਾ। ਜਿਹੜਾ ਅਗਲਾ ਰਸਤਾ ਵਾ, ਉੱਥੇ ਤੇ ਪਾਣੀ ਬਹੁਤ ਜ਼ਿਆਦਾ ਵਾ। ਇਸ ਵਾਰ ਸਕੂਲ ਵੀ ਆ। ਸਕੂਲ ਦਾ ਨਾਮ ਆ ਕਿੰਗ ਐਡਵਰਡ ਪਬਲਿਕ ਸਕੂਲ। ਆ ਦੇਖੋ ਸਕੂਲ ਧਿਆਨ ਨਾਲ। ਇਹ ਹੈ ਜੀ ਮੇਨ ਰੋਡ। ਤੁਸੀਂ ਦੇਖੋ ਪਾਣੀ। ਗੱਡੀਆਂ ਵਾਲਿਆਂ ਨੂੰ ਸੌਖਾ ਵਾ, ਪਰ ਜਿਹੜੇ ਮੋਟਰਸਾਈਕਲ ਬਾਈਕਾਂ ਉੱਪਰ ਆ, ਉਹਨਾਂ ਲਈ ਬਹੁਤ ਔਖਾ ਵਾ। ਇਸ ਤੋਂ ਥੋੜਾ ਅੱਗੇ ਜਾ ਕੇ ਖੱਬੇ ਪਾਸੇ ਪੈਟਰੋਲ ਪੰਪ ਆ। ਇਹ ਜੀ ਰੋਡ ਮਾਹਿਲਪੁਰ ਵਾਲਾ, ਮਾਹਿਲਪੁਰ ਤੋਂ ਜੋ ਜਾਂਦੇ ਟੂਟੋ ਮਜਾਰੇ ਨੂੰ। ਤੁਸੀਂ ਦੇਖੋ ਪਾਣੀ ਦਾ ਬਹਾਵ ਕਿੰਨਾ ਇਧਰਲੇ ਪਾਸੇ। ਸੋ ਪਲੀਜ਼ ਆਉਣ ਵਾਲੇ ਧਿਆਨ ਨਾਲ ਆਓ, ਖਾਸ ਕਰ ਬਾਈਕ ਵਾਲੇ, ਗੱਡੀਆਂ ਵਾਲੇ ਤਾਂ ਨਹੀਂ ਡਰਦੇ। ਸੋ ਅੱਧੇ ਵੀਰ ਮੇਰੇ ਡਰਦੇ ਹੋਏ ਆਉਂਦੇ ਨਹੀਂ ਪਏ।
ਭਰਾਵਾ ਬਚਾ ਹੋ ਗਿਆ ਤੇਰਾ। ਠੀਕ ਹੈ, ਸੱਟ ਲੱਗੀ ਭਾਈ? ਆ ਵੀਰ ਮੇਰਾ ਡਿੱਗ ਗਿਆ। ਜਦੋਂ ਤੁਸੀਂ ਪਾਣੀ ਦੇ ਵਿੱਚ ਦੇਖ ਲੈਂਦੇ ਆ, ਫਿਰ ਡਿੱਗ ਪੈਂਦੇ ਆ। ਭਾਜੀ ਕੱਢ ਦਿਓ ਮਾੜੇ, ਤੁਸੀਂ ਆਪ ਕਢਾ ਦਿਓ ਬਾਹਰ ਯਾਰ।
ਲੱਗੇ ਲੱਗੇ ਭਾਜੀ, ਉਹਦੇ ਬੈਠਣ ਲੱਗਾ ਮੁੰਡਾ।
ਭਾਜੀ ਕੱਢ ਦਿਓ ਵੀਰੇ, ਆਪ ਕਢਾ ਦਿਓ ਮਾੜੇ ਦੇ ਨਾਲ। ਭਾਈ ਠੀਕ ਆ, ਲੱਗੀ ਤੇ ਤੇਰੇ ਭਾਈ? ਠੀਕ ਆ,
ਨਹੀਂ ਲੱਗੀ, ਓਕੇ।
ਉਹ ਵੀ ਡਿੱਗ ਗਿਆ। ਚਲੋ ਕੋਈ ਹੇਠ ਗਿਆ ਤਾਂ ਔਖਾ।
ਇੱਧਰ ਵੀ ਬਣਾਇਓ ਭਾਜੀ ਮੁੰਡੇ।
ਵੀ ਵੀਰ ਬਹੁਤ ਸੋਹਣਾ ਕੰਮ ਕਰਦੇ ਪਏ, ਹੈਲਪ ਕਰਦੇ ਸਭ ਦੀ।
ਨਾ ਪੁੱਛੇ ਭਾਈ ਜਾ ਕੇ।
ਮੈਂ ਗੱਡੀ ਨਾਲ ਜਾ।
ਕੋਈ ਭਾਈ ਜਾ।
ਉੱਪਰ ਦੇਖੋ, ਉੱਪਰ।
ਭਾਈ ਗੱਬੇ ਜਾਣਗੇ, ਗੱਬੇ ਭਾਈ, ਗੱਬੇ ਭਾਈ ਬਣਾਈ ਇੱਧਰ ਭਾਜੀ। ਹਾਂਜੀ ਭਾਈ, ਸਵੇਰ ਦੇ ਲੱਗੇ ਭਾਜੀ।
ਇਹ ਮੇਰੇ ਵੀਰ ਸਵੇਰ ਦੇ ਆਪਣੀ ਡਿਊਟੀ ਕਰ ਰਹੇ ਆ, ਹੈਲਪ ਕਰ ਰਹੇ ਇਹਨਾਂ ਦੀ ਲੰਘਾਉਣ ਵਾਸਤੇ। ਹੌਲੀ ਹੌਲੀ, ਪੰਜਾਬ ਸਰਕਾਰ ਦੀ ਹੌਲੀ। ਵੀਰ ਮੇਰੇ ਬੜੇ ਲੱਗੇ ਸਵੇਰ ਦੇ, ਇਹ ਬਹੁਤ ਹੈਲਪ ਕੀਤੀ ਆ। ਹੁਣ ਕੋਈ ਆਣ ਦਿਓ, ਡਰ ਗਿਆ ਉਹਨਾਂ ਦਾ ਪਹਿਲਾਂ ਹੀ ਉਹ।
ਆਪ ਹੀ ਲੈ ਲੈਂਦਾ ਗੱਡੀ।
ਸੋ ਹਾਲਾਤ ਤਾਂ ਬਹੁਤ ਮਾੜੇ ਇੱਥੇ ਦੇ ਪਾਣੀ ਕਰਕੇ। ਜੇ ਵੀ ਪਾਣੀ ਦੇਖਦੇ ਆ ਫਿਰ ਡਰ ਲੱਗਦਾ ਇੱਥੇ। ਇਹ ਵੀਰ ਸਾਰੇ ਹੈਲਪ ਕਰਨ ਲਈ ਖੜੇ ਆ ਇੱਥੇ, ਵਿਚਾਰੇ ਸਵੇਰ ਦੇ ਲੱਗੇ ਹੋਏ ਆ ਜਦੋਂ ਦਾ ਪਾਣੀ ਆਇਆ ਵਾ। ਇਹ ਸਭ ਨੂੰ ਗਾਈਡ ਕਰਦੇ ਆ, ਕਿਉਂਕਿ ਬਹੁਤ ਵੀਰ ਡਿੱਗ ਗਏ ਸੀਗੇ ਮੋਟਰਸਾਈਕਲ ਤੋਂ, ਬਾਈਕ ਤੋਂ, ਸਕੂਟੀ ਤੋਂ। ਗੱਡੀਆਂ ਵਾਲੇ ਠੀਕ ਆ।
ਥੱਲੇ ਭਾਈ ਨਾ ਦੇਖੇ ਚੱਕਰ ਆ। ਓਏ ਇਹ ਪਤਾ ਨਹੀਂ ਕਿਹਨੇ ਹੱਥ ਗਿਆ, ਕਹਿੰਦਾ ਭਾਈ ਉੱਪਰ ਦੇਖੋ, ਓਏ ਉੱਪਰ ਦੇਖੋ।
ਸੋ ਪਾਣੀ ਗਿਆ ਵੱਧ ਜੀ ਇਹ ਵਾਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦਾ ਫਲੋ ਗਿਆ ਵੱਧ ਜੀ, ਦੇਖੋ ਧਿਆਨ ਨਾਲ। ਮੇਨ ਰੋਡ ਮਾਰਬਲ ਵਾਲਾ। ਇੱਧਰ ਨੇ, ਇੱਧਰ ਨੇ ਆ।
ਰਾਹ ਨਹੀਂ ਆਣਾ ਭਾਈ, ਉਹ ਚੱਲਣ ਭਾਜੀ, ਲੰਘ ਜਾਣਾ, ਜਾਣਦੇ ਜਾਣ।
ਉਹ ਧਿਆਨ ਨਾਲ ਭਰਾਵਾ ਵੀਰੇ, ਧਿਆਨ ਦੇ, ਧਿਆਨ ਨਾਲ ਹੌਲੀ ਹੈ ਕਿ ਟੋਆ ਟੋਆ ਹੋਵੇ ਉੱਥੋਂ ਯਾਰ ਕੋਈ
ਉਹ ਆ ਭਾਜੀ, ਇਹ ਕੌਣ ਇੱਧਰ ਹੀ ਲਾ
ਦੱਸ ਦੇ ਬਣਾ ਇਹਨੂੰ ਹੋਦਾ ਡਿੱਬਾ ਵੇਖ ਬੰਦਾ ਡਿੱਗਣ ਗਏ ਬੰਦੇ ਪੱਕਾ।
ਅੱਗੇ ਆ ਕਿਤੇ ਕੌਣ
ਲੋ ਜੀ, ਪਾਣੀ ਦਾ ਵਹਾਅ ਵਧੀ ਜਾਂਦਾ ਅੱਗੇ ਤੋਂ ਅੱਗੇ।
ਅੱਗੇ ਵੀ ਸੀਗੇ ਨਹੀਂ ਤੈਨੂੰ ਹੁਣੇ ਆ ਖੜੇ ਆ।
ਉਹ ਹੌਲੀ ਭਰਾਵਾ।
ਨਹੀਂ ਨਹੀਂ, ਮੈਂ ਦੱਸਣਾ ਆਪਣੀ ਸਾਈਡ ਵੀ
ਭਾਜੀ ਹੁਣ ਡਿੱਗਣ ਤੋਂ ਬਚ ਗਏ, ਬਹੁਤ ਔਖਾ ਵਾ। ਜਿਹੜਾ ਬੰਦਾ ਪਾਣੀ ਨੂੰ ਦੇਖ ਲੈਂਦਾ ਉਹ ਡਰ ਜਾਂਦਾ ਵਾ। ਪਾਣੀ 'ਚ ਆਉਣ ਤੋਂ ਪਹਿਲਾਂ ਆਪਣਾ ਨੂੰ ਦਲੇਰ ਬਣਾ ਕੇ ਰੱਖੋ ਤੇ ਥੱਲੇ ਨੂੰ ਪਾਣੀ 'ਚ ਘੱਟ ਵੇਖੋ। ਤੁਹਾਡਾ ਘਰ ਉਧਰ ਹੀ ਆ ਭਾਜੀ? ਇਹ ਬੰਦੇ ਪਰੇਸ਼ਾਨ ਹੋ ਗਏ ਹੋ ਯਾਰ।
ਭਾਈ ਆ ਨੌਜਵਾਨ ਦਾ ਨਾਂ ਪੁੱਛੋ।
ਵੀਰੇ ਕੀ ਨਾਮ ਆ ਆਪਣਾ?
ਹਰਸ਼ਦੀਪ।
ਹਰਸ਼ਦੀਪ। ਕਿਹੜਾ ਪਿੰਡ ਆਪਣਾ?
ਟੂਟਮ ਜਰਾ ਜੀ।
ਇਹ ਤੁਹਾਡਾ ਏਰੀਆ ਹੀ ਆ?
ਹਾਂਜੀ ਹਾਂਜੀ।
ਇਹ ਕਰਦੇ ਖੜੇ ਆਪਾਂ ਇੱਥੇ?
ਪੰਜ ਬਾਰਾਂ ਵਜੇ ਦੇ, ਬਾਰਾਂ ਵਜੇ ਦੇ।
ਹੋ ਗਏ ਭਾਈ ਪੰਜ ਮਿੰਟ।
ਪੰਜ ਮਿੰਟ ਹੋ ਗਏ। ਤੁਸੀਂ ਵੀਰੇ ਤੁਹਾਡਾ ਨਾਮ ਕੀ ਆ?
ਭਾਈ ਯੁਵਰਾਜ ਸਿੰਘ ਜੀ।
ਯੁਵਰਾਜ ਸਿੰਘ। ਕਿਹੜਾ ਪਿੰਡ ਆਪਣਾ?
ਹਾਂਜੀ, ਟੁੱਟ ਮੇਰਾ ਜੀ।
ਤੁਹਾਡਾ ਵੀਰੇ ਨਾਮ ਕੀ ਆ?
ਭਾਈ ਗੁਰਸੇਵਕ ਸਿੰਘ।
ਪਿੰਡ ਆਪਣਾ?
ਟੂਟੋ ਮੇਰਾ।
ਸੇਵਾ ਲੱਗੀ ਆਪਣੀ। ਕੀ ਬਾਤ ਹੈ ਯਾਰ, ਬਹੁਤ ਵਧੀਆ ਤੁਹਾਡਾ।
ਹਾਂਜੀ ਹਾਂਜੀ ਭਾਜੀ। ਭਾਈ ਸਵੇਰ ਦੇ ਆ ਕੇ ਆਇਆ ਆਇਆ, ਇੰਟਰਵਿਊ ਦੋ।
ਆ ਜਾਓ ਵੀਰੇ।
ਆ ਨੌਜਵਾਨ ਪੀੜ੍ਹੀ ਆ ਜਾ ਭਾਜੀ।
ਵੀਰੇ ਕੀ ਨਾਮ ਆ ਆਪਣਾ?
ਆਪਣਾ ਜੀਤ ਭਾਈ ਟੁੱਟ ਮੇਰੇ ਤੋਂ।
ਇਹ ਕਦੋਂ ਤੋਂ ਪਾਣੀ ਆਇਆ ਵਾ?
ਇਹ ਸਵੇਰ ਦਾ ਹੀ ਆਇਆ ਭਾਜੀ।
ਤੁਸੀਂ ਵੀਰੇ ਸੇਵਾ ਲੱਗੀ ਤੁਹਾਡੇ ਤੁਹਾਡੇ ਇੱਥੇ?
ਹਾਂਜੀ, ਨਹੀਂ ਆਪੇ ਲੱਗਿਓ ਸੇਵਾ ਸਾਡੀ ਕਾਹਦੀ ਭਾਜੀ।
ਚਲੋ ਬਹੁਤ ਸੋਹਣੀ ਗੱਲ ਹੈ ਯਾਰ ਤੁਹਾਡੀ, ਬਹੁਤ ਸੋਹਣਾ ਕੰਮ ਕਰ ਰਹੇ ਆ ਵੀਰੇ ਤੁਹਾਡੇ, ਤੁਸੀਂ ਵਧਾਈਆਂ ਦੇ ਪਾਤਰ ਆ ਯਾਰ।
ਬਾਕੀ ਉੱਧਰ ਵੀ ਭਾਜੀ।
ਵੀਰੇ ਆਜੋ ਜਨਾਨਾ, ਵੀਰੇ ਆ ਜਾ ਇੱਕ ਮਿੰਟ।
ਆਇਆ ਆਇਆ
ਵੀਰੇ ਆ ਜਾਓ, ਸੰਗਣਾ ਨਹੀਂ। ਵੀਰੇ ਕੀ ਨਾਮ ਆ ਆਪਣਾ?
ਰਜਿੰਦਰ ਕੁਮਾਰ ਜੀ।
ਕਿਹੜਾ ਪਿੰਡ ਆਪਣਾ?
ਟੂਟੋ ਮੇਰਾ ਜੀ।
ਇਹ ਪਾਣੀ ਕਦੋਂ ਤੋਂ ਆਇਆ ਵਾ?
ਭਾਈ ਭਾਈ ਸਵੇਰ ਦਾ ਹੀ ਚੱਲਦਾ।
ਤੁਸੀਂ ਸੇਵਾ ਕਰ ਰਹੇ ਆ, ਬਚਾਅ ਕਰ ਰਹੇ ਆ, ਮੁਬਾਰਕਾਂ ਤੁਹਾਨੂੰ ਵੀਰੇ, ਬਹੁਤ ਚੰਗਾ ਕੰਮ ਕਰ ਰਹੇ ਆ।
ਹਾਂਜੀ ਭਾਜੀ।
ਓਕੇ ਵੀਰੇ, ਬਾਏ ਵੀਰੇ। ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਸਾਰਾ ਹੀ ਆ। ਓਕੇ ਵੀਰੇ, ਬਹੁਤ ਸੋਹਣਾ ਕੰਮ ਕਰ ਰਹੇ ਤੁਸੀਂ। ਸੋ ਲਓ ਜੀ, ਇਹ ਟੂਟੋ ਮੇਰਾ ਦਾ ਏਰੀਆ, ਸਾਰੇ ਵੀਰ ਭਰਾ ਆਪਣੀ ਸੇਵਾ ਕਰ ਰਹੇ ਆ ਬਿਨਾਂ ਕਿਸੇ ਦੇ ਕਹੇ ਤੋਂ। ਸੋ ਇਹ ਕੰਮ ਬਹੁਤ ਹੀ ਵਧੀਆ ਤੇ ਪ੍ਰਸ਼ੰਸਾ ਵਾਲਾ ਕਰ ਰਿਹਾ ਕਿ ਹਰ ਇੱਕ ਤੋਂ ਬਚਾ ਰਹੇ ਆ। ਭਾਈ ਧਿਆਨ ਨਾਲ ਉੱਪਰ ਦੇਖੋ ਮਾੜਾ ਜਿਹਾ।
ਖਬਰ ਬਹੁਤ ਜ਼ਿਆਦਾ ਪਾਣੀ ਆਇਆ ਹੁਆ ਹੈ।
ਸੋ ਹਾਲਾਤ ਦੇਖ ਲਓ ਪਾਣੀ ਦੇ। ਇਹ ਸਾਡਾ ਟੂਟੋ ਮਜਾਰਾ ਕਹਿ ਲਈਏ, ਆਹ ਤਾਂ ਏਰੀਆ ਪੂਰਾ ਭਰਿਆ ਪਿਆ ਵਾ।